ਮੇਰਾ ਕੀ ਨਾਮ ਮੇਰਾ ਨਾਮ ਪਾਇਲੋ ਰੋੜਾ ਸਮਾਸੀ ਬਠਿੰਡੇ ਤੋਂ ਗੋਪਨ ਦੱਸਾ ਕਰਦੇ ਸਵਸਥੇ ਕਰ ਰਹੀ ਆ ਇਹ ਜਿਹੜਾ ਯੂਪੀ ਚੋ ਰੇਪ ਕੇਸ ਹੋਇਆ ਉਹਨੂੰ ਮੁੱਖ ਰੱਖਦੇ ਹੋਏ ਕਰਦੇ ਆ ਚਾਰ ਸਾਲੇ ਬੱਚੀ ਨਾਲ ਇੰਨੀ ਮੰਦ ਭੱਗ ਗਈ ਜਿਹੜੀ ਘਟਨਾ ਹੋਈ ਹੈ ਇਹ ਸਰਕਾਰ ਨੂੰ ਨਿੰਦਣਯੋਗ ਘਟਨਾ ਹੈ ਤੁਹਾਨੂੰ ਕਿਵੇਂ ਲੱਗੇ ਬੱਚੀਆਂ ਸੇਵ ਨਹੀਂ ਹੈ ਜੀ ਨੇ ਬੱਚਿਆ ਬਿਲਕੁਲ ਵੀ ਸੇਫ ਨਹੀਂ ਹੈਗੀਆਂ ਦੇਖੋ ਪਹਿਲਾ ਜਦੋਂ ਕੋਲਕਾਤਾ ਵਾਲਾ ਕੇਸ ਹੋਇਆ ਸੀ ਮੈਂ ਉਦੋਂ ਵੀ ਕਿਹਾ ਸੀ ਵੀ ਇੰਡੀਆ ਡਿਜ਼ ਡਿਡ ਨਾਟ ਡਿਜ਼ਰਵ ਅ ਗਰਲ ਚਾਈਲਡ ਅੱਪਾ ਕੁੜੀਆਂ ਨੂੰ ਡਿਜ਼ਰਵ ਹੀ ਨਹੀਂ ਕਰਦੇ ਜੇ ਕੁੜੀਆਂ ਡਿਜ਼ਰਵ ਕਰਦੇ ਤਾਂ ਦੇਖੋ ਇਹੋ ਜਿਹਾ ਕੋਈ ਆਪਣੇ ਨਾਲ ਘਟਨਾ ਨਹੀਂ ਹੁੰਦੀਆਂ ਮਲਟੀਪਲ ਟਾਈਮ ਰੇਪ ਕੇਸਿਸ ਆਪਣੇ ਸਾਹਮਣੇ ਆਉਂਦੇ ਆ ਅੱਜ ਤਾਂ ਕੋਈ ਮੰਗ ਕਰਦਾ ਸਰਕਾਰ ਤੋਂ ਅੱਛਾ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਦੇਖੋ ਇਹਦੇ ਤੇ ਪ੍ਰੋਪਰ ਐਜੂਕੇਸ਼ਨ ਹੋਵੇ ਜਿਹੜੇ ਲੋਕ ਇਸ ਚੀਜ਼ਾਂ ਚ ਇਨਵੋਲਵਮੈਂਟ ਨੇ ਤੇ ਨਾ ਨਾ ਤੇ ਕਿ ਸਟ੍ਰਿਕਟ ਐਕਸ਼ਨ ਲਿੱਤਾ ਜਾਵੇ ਸਰਕਾਰ ਨੂੰ ਇਹ ਗਿਆਨ ਦੇਣਾ ਚਾਹੀਦਾ ਮੈਂ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੀ ਆ ਵੀ ਮਲਟੀਪਲ ਟਾਈਮ ਜਿਹੜੇ ਕੇਸਿਸ ਹੋ ਰਿਹਾ ਨੇ ਤੇ ਰੋਕ ਲਗਾਈ ਜਾਵੇ ਤੇ ਇਹਨਾਂ ਤੇ ਇੱਕ ਸਖਤ ਐਕਸ਼ਨ ਲਿੱਤਾ ਜਾਵੇ ਤਾਂ ਜੋ ਆਉਣ ਵਾਲਾ ਜੋ ਵੀ ਬੰਦਾ ਇਹ ਰੇਪ ਕਰਨ ਤੋਂ ਡਰੇ ਕਿ ਸਾਡੇ ਉੱਤੇ ਇੱਕ ਬਹੁਤ ਸਖਤ ਐਕਸ਼ਨ ਲਿੱਤਾ ਜਾਵੇਗਾ ਤੇ ਪ੍ਰੋਪਰ ਐਜੂਕੇਸ਼ਨ ਹੋਣੀ ਚਾਹੀਦੀ ਹੈ ਇਹਨਾਂ ਸਭ ਉੱਤੇ ਸਜ਼ਾ ਦੀ ਮੰਗ ਕਰਦੀ ਆ ਸਜ਼ਾ ਦੀ ਮੰਗ ਦੇਖੋ ਜਿਉ ਬੱਚੀ ਦੀ ਜਾਨ ਗਈ ਹੈ ਤਾਂ ਉਹਨਾਂ ਦੀ ਵੀ ਜਾਨ ਹੀ ਜਾਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਸਭ ਸਜ਼ਾ ਕਿੱਤੀ ਆ 4 ਸਾਲ ਦੇ ਬੱਚੇ ਜੋ ਕਿੰਨੇ ਕੀ ਮਤਲਬ ਪਾਵਰ ਰਹੀ ਹੋਣੀ ਵੀ ਉਹ ਮਲਟੀਪਲ ਟਾਈਮ ਹੀ ਰੇਪ ਨੂੰ ਚੱਲ ਲੈਤੀ ਮੈਂ ਹੋਤਰ ਕੀ ਕਹਿਣਾ ਚਾਹੁੰਦਾ ਹਾਂ ਕਿ ਉਹ ਪ੍ਰਦਰਸ਼ਨ ਕਰੇਗਾ ਜੀ ਅਸੀਂ ਤਾਂ ਅਸੀਂ ਇਸ ਦਾ ਪ੍ਰਦਰਸ਼ਨ ਕੀਤਾ ਹੈ ਇਸ ਕਰਕੇ ਵੀ ਛੋਟੀ ਜੀ ਬੱਚੀ ਨੂੰ ਇਨਸਾਫ ਦਵਾਇਆ ਜਾਵੇ ਸਰ ਦੇਖੋ ਹੁਣ ਆਪਣੇ ਸਮਾਜ ਦੇ ਵਿੱਚ ਕਿੰਨੀ ਜ਼ਿਆਦਾ ਗਲਤੀਆਂ ਹੋ ਰਹੀਆਂ ਹਨ ਵੀ ਛੋਟੀ ਜੀ ਬੱਚੀ ਦਾ ਰੇਪ ਹੋਇਆ ਉਸ ਵਿੱਚ ਔਦਾ ਕੀ ਕਸੂਰ ਸੀ ਹਨਾ ਜੇ ਆਪਾਂ ਕਹਿ ਦਿੰਦੇ ਪਹਿਲਾਂ ਪਿੱਛੇ ਜੋ ਜਿਹੜੀ ਕੋਲਕਾਤਾ ਵਿੱਚ ਕੇਸ ਹੋਇਆ ਉਹ ਨਾਲ 오ਰੀਜਨ ਵਾਈ ਕੀਤੀ ਗਈ ਆ ਬੱਚੀ ਨਾਲ ਇਹਨਾਂ ਕੁਝ ਹੋ ਗਿਆ ਇਹਦਾ ਗ੍ਰਿੰਦੇਸ਼ ਰਿਆ ਜਗਾ ਤੇ ਟੇਸਟ ਵਿੱਚ ਜਿਠਰ ਰਹੇ ਨੇ ਉਹਨਾਂ ਨੂੰ ਕੋਈ ਇਨਸਾਫ ਨਹੀਂ ਬੱਚੀ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ 4 ਦਿਨ ਗੱਲ ਲੁੱਡੀ ਗਈ ਇਹ ਵੀ ਬੰਦ ਹੋ ਜੇਗੀ ਪਿਛਲੀ ਗੱਲ ਵੀ ਬੰਦ ਹੋ ਗਈ ਹੈ ਸਾਡਾ ਇਹੀ ਸਰਕਾਰ ਤੋਂ ਪੀਲੇ ਵੀ ਨਾ ਬੱਚਿਆਂ ਨੂੰ ਇਨਸਾਫ ਦਿੱਤਾ ਜਾਵੇ ਠੀਕ ਹੈ ਤੇ ਉਹਨਾਂ ਤਰਿੰਦਿਆਂ ਨੂੰ ਫਾਂਸੀ ਦਿੱਤੀ ਜਾਵੇ ਜਿਵੇਂ ਉਸ ਬੱਚੀ ਨਾਲ ਗਲਤ ਕੀਤਾ ਕਿੰਨਾ ਜ਼ਿਆਦਾ ਮਾਰਾ ਸਲੂ ਕੀਤਾ ਉਸ ਬੱਚੀ ਦਾ ਕੋਈ ਕਸੂਰ ਨਹੀਂ ਸੀ ਜਿਵੇਂ ਉਹਦੇ ਨਾਲ 4-5 ਹਜ਼ਾਰ 4-5 ਵਾਰ ਇਹਨਾਂ ਦਾ ਬੇਇੱਜ਼ਤ ਹੋਇਆ ਠੀਕ ਹੈ ਉਸ ਬੱਚੀ ਨੂੰ ਸੰਦੂਕ ਚ ਪਾ ਦਿੱਤੀ ਪਿਆ ਫਿਰ ਤਰਿੰਦਿਆਂ ਦੀ ਆਪ ਇਹ ਦੇਖਦੇ ਆ ਕਿ ਆਪਾਂ ਨੇ ਕੋਈ ਕੁਝ ਵੀ ਨਹੀਂ ਰਹਿ ਗਿਆ ਸਾਡਾ ਇਹ ਵੀ ਸਰਕਾਰ ਕੋਲ ਅਪੀਲ ਹੈ ਕਿ ਉਹਨਾਂ ਨੂੰ ਫਾਂਸੀ ਦਿੱਤੀ ਜਾਵੇ ਤੇ ਇੱਕ ਛੋਟੇ ਜਿਹੇ ਬੱਚੇ ਦਾ ਇਨਸਾਫ਼ ਮਿਲੇ ਕਿਉਂਕਿ ਉਸ ਬੱਚੀ ਨੂੰ ਤੇ ਇਹ ਵੀ ਨਹੀਂ ਪਤਾ ਸੀ ਉਹਦੇ ਨਾਲ ਕੀ ਹੋ ਰਿਹਾ ਹੈ ਪੀਆ ਸੇਵ ਨਹੀਂ ਆਈ ਅੱਜ ਦੇ ਟਾਈਮ 'ਚ ਵੀਰੇ ਜਮਾ ਸੇਪ ਨਹੀਂ ਕੁੜੀਆਂ ਜਮਾ ਸੇਪ ਨਹੀਂ ਜੇ ਉਹ ਸੇਪ ਹੁੰਦੀਆਂ ਤਾਂ ਆਪਾਂ ਬਚਮਾਂਪੇ ਕਿਉਂ ਡਰਦੇ ਮਾਪੇ ਐਸੀ ਕਰਕੇ ਡਰਦੇ ਬੱਚੇ ਨੂੰ ਬੱਚੀਆਂ ਨੂੰ ਬਾਹਰ ਭੇਜਣ ਵਾਸਤੇ ਵੀ ਉਹਨਾਂ ਨਾਲ ਇਹ ਜੋ ਕੁਝ ਨਾ ਹੋ ਜਾਏ ਤੇ ਉਹੀ ਚੀਜ਼ਾਂ ਜੋ ਅੱਬ ਹੋ ਰਹੀਆਂ ਸਮਾਜ ਦੇ ਵਿੱਚ ਮਾਪੇ ਐਸੀ ਕਰਕੇ ਬੱਚਿਆਂ ਨੂੰ ਪੜ੍ਹਾਉਂਦੇ ਨਹੀਂ ਕਈ ਮਾਪੇ ਐਸੀ ਕਰਕੇ ਬੱਚਿਆਂ ਨੂੰ ਘਰੇ ਰੱਖਦੇ ਆ ਸਿਰਫ ਇੰਨਾ ਕਰਕੇ ਜਿਹੜੀਆਂ ਬੱਚੀਆਂ ਜਿਹੜੀਆਂ ਕਿ ਪੜ੍ਹ ਲੈ ਕੇ ਅੱਗੇ ਵੱਧ ਸਕਣ ਉਹ ਵੀ ਆਪਣੇ ਘਰੇ ਰਹਿੰਦੀਆਂ ਤੇ ਮਾਪਿਆਂ ਦਾ ਡਰ ਜਿਹੜਾ ਹੈਗਾ ਇਹਨਾਂ ਦਰਿੰਦਿਆਂ ਕਰਕੇ ਵੱਧਦਾ ਜਾ ਰਿਹਾ ਇਸ ਕਰਕੇ ਇਹਨਾਂ ਨੂੰ ਪੂਰੀ ਸਿਖਿਆ ਹੋਣੀ ਚਾਹੀਦੀ ਹੈ